ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਮਰਦਾਂ ਅਤੇ ਔਰਤਾਂ ਦੇ ਗਹਿਣਿਆਂ ਬਾਰੇ ਪੜ੍ਹਾਂਗੇ, ਉਹ ਗਹਿਣੇ ਜੋ ਪਹਿਲਾਂ ਪਹਿਨੇ ਜਾਂਦੇ ਸਨ ਪਰ ਹੁਣ ਆਹਿਸਤਾ ਆਹਿਸਤਾ ਅਲੋਪ ਹੋ ਗਏ ਹਨ। ਚਲੋ ਸ਼ੁਰੂ ਕਰੀਏ ਮਰਦਾਂ ਦੇ ਗਹਿਣਿਆਂ ਤੋਂ। ਸਰਪੇਚ ਇੱਕ ਰਵਾਇਤੀ ਗਹਿਣਾ ਹੈ ਜੋ ਮਰਦ ਆਪਣੇ ਪੱਗ ਉੱਤੇ ਪਹਿਨਦੇ ਸਨ, ਖਾਸ ਕਰਕੇ ਰਾਜੇ, ਸ਼ਾਹਜ਼ਾਦੇ ਅਤੇ ਉੱਚ ਅਹੁਦੇ ਵਾਲੇ ਵਿਅਕਤੀ। ਇਹ ਰਾਜਸੀਅਤ, ਇੱਜ਼ਤ ਅਤੇ ਬਹਾਦਰੀ ਦੀ ਨਿਸ਼ਾਨੀ ਹੁੰਦੀ ਸੀ। ਸਰਪੇਚ ਨੂੰ ਆਮ ਤੌਰ ਤੇ ਸੋਨੇ, ਕੀਮਤੀ ਪੱਥਰਾਂ ਅਤੇ ਮੋਤੀਆਂ ਨਾਲ ਬਣਾਇਆ ਜਾਂਦਾ ਸੀ ਅਤੇ ਇਹ ਪੱਗ ਦੇ ਮੱਧ ਵਿੱਚ ਜਾਂ ਪਾਸੇ ਲਾਇਆ ਜਾਂਦਾ ਸੀ। ਕੁਤਾਬਲੀਦਾਰ ਇੱਕ ਕਿਸਮ ਦਾ ਗਹਿਣਾ ਹੁੰਦਾ ਸੀ ਜੋ ਮਰਦ ਪੱਗ ਉੱਤੇ ਲਗਾਉਂਦੇ ਸਨ। ਇਹ ਆਮ ਤੌਰ ਤੇ ਤਲਵਾਰ ਜਾਂ ਛੁਰੇ ਦੇ ਆਕਾਰ ਵਿੱਚ ਬਣਿਆ ਹੁੰਦਾ ਸੀ ਅਤੇ ਪੱਗ ਦੇ ਸਾਹਮਣੇ ਹਿੱਸੇ ਉੱਤੇ ਲਾਇਆ ਜਾਂਦਾ ਸੀ। ਕੁਤਾਬਲੀਦਾਰ ਬਹਾਦਰੀ, ਸੁਰੱਖਿਆ ਅਤੇ ਯੋਧਾ ਜਜ਼ਬੇ ਦੀ ਨਿਸ਼ਾਨੀ ਮੰਨੀ ਜਾਂਦੀ ਸੀ। ਕਲਗੀ ਇੱਕ ਪੱਗ ਉੱਤੇ ਲਾਈ ਜਾਂਦੀ ਪੰਖੀ ਜਾਂ ਪੰਖਾਨ ਵਾਲੀ ਗਹਿਣਾ ਸਜਾਵਟ ਹੁੰਦੀ ਸੀ, ਜੋ ਖਾਸ ਕਰਕੇ ਰਾਜੇ, ਸ਼ਾਹਜ਼ਾਦੇ ਅਤੇ ਵਿਆਹ ਵਾਲੇ ਦਿਨ ਦੂਲ੍ਹੇ ਪਹਿਨਦੇ ਸਨ। ਇਹ ਆਮ ਤੌਰ ਤੇ ਸੋਨੇ, ਹੀਰਿਆਂ, ਮੋਤੀਆਂ ਅਤੇ ਰੰਗੀਨ ਪੰਖਾਨ ਨਾਲ ਬਣਾਈ ਜਾਂਦੀ ਸੀ। ਕਲਗੀ ਗਰੂਰ, ਇੱਜ਼ਤ ਅਤੇ ਰਾਜਸੀਅਤ ਦੀ ਨਿਸ਼ਾਨੀ ਮੰਨੀ ਜਾਂਦੀ ਸੀ। ਮੁਕਟ ਤਾਜ ਇੱਕ ਵਿਸ਼ਾਲ ਸਿਰ ਉੱਤੇ ਪਹਿਨਣ ਵਾਲਾ ਗਹਿਣਾ ਹੁੰਦਾ ਸੀ ਜੋ ਰਾਜੇ, ਦੇਵਤੇ ਅਤੇ ਉੱਚ ਅਹੁਦੇ ਵਾਲੇ ਯੋਧੇ ਪਹਿਨਦੇ ਸਨ। ਇਹ ਆਮ ਤੌਰ ਤੇ ਸੋਨੇ ਦਾ ਬਣਿਆ ਹੁੰਦਾ ਸੀ ਅਤੇ ਕੀਮਤੀ ਪੱਥਰਾਂ ਤੇ ਮੋਤੀਆਂ ਨਾਲ ਸਜਾਇਆ ਜਾਂਦਾ ਸੀ। ਮੁਕਟ ਸਰਵੋੱਚ ਅਧਿਕਾਰ, ਦੈਵੀਤਾ ਅਤੇ ਸੱਤਾ ਦੀ ਨਿਸ਼ਾਨੀ ਹੁੰਦਾ ਸੀ। ਬਾਲਾ ਇੱਕ ਮੋਟਾ ਤੇ ਗੋਲਾਕਾਰ ਕੰਠਾ ਹੁੰਦਾ ਸੀ ਜੋ ਪਰੰਪਰਾਗਤ ਤੌਰ ਤੇ ਮਰਦ ਪਹਿਨਦੇ ਸਨ। ਇਹ ਆਮ ਤੌਰ ਤੇ ਸੋਨੇ ਜਾਂ ਚਾਂਦੀ ਦਾ ਬਣਿਆ ਹੁੰਦਾ ਸੀ ਅਤੇ ਕਈ ਵਾਰ ਸਦੇ ਡਿਜ਼ਾਈਨਾਂ ਨਾਲ ਸਜਾਇਆ ਜਾਂਦਾ ਸੀ। ਬਾਲਾ ਤਾਕਤ, ਬਹਾਦਰੀ ਅਤੇ ਮਰਦਾਨਗੀ ਦੀ ਨਿਸ਼ਾਨੀ ਸੀ ਅਤੇ ਇਹ ਯੋਧਿਆਂ ਅਤੇ ਉੱਚ ਵਰਗ ਦੇ ਲੋਕਾਂ ਵੱਲੋਂ ਪਹਿਨਿਆ ਜਾਂਦਾ ਸੀ। ਬੀਰਬਲੀ ਇੱਕ ਕਿਸਮ ਦਾ ਕੰਨ ਦਾ ਗਹਿਣਾ ਹੁੰਦਾ ਸੀ ਜੋ ਬਹਾਦਰ ਯੋਧਿਆਂ ਅਤੇ ਉੱਚ ਵਰਗ ਦੇ ਵਿਅਕਤੀਆਂ ਵੱਲੋਂ ਪਹਿਨਿਆ ਜਾਂਦਾ ਸੀ। ਇਹ ਆਮ ਬਾਲੇ ਦੀ ਤਰ੍ਹਾਂ ਹੁੰਦਾ ਪਰ ਹੋਰ ਵੱਧ ਭਾਰੀ ਅਤੇ ਸੁੰਦਰਤਾ ਨਾਲ ਭਰਪੂਰ ਹੁੰਦਾ ਸੀ ਅਤੇ ਆਮ ਤੌਰ ਤੇ ਸੋਨੇ ਦਾ ਬਣਿਆ ਹੋਇਆ ਤੇ ਕੀਮਤੀ ਪੱਥਰਾਂ ਨਾਲ ਸਜਾਇਆ ਜਾਂਦਾ ਸੀ। ਬੀਰਬਲੀ ਬਹਾਦਰੀ, ਵੀਰਤਾ ਅਤੇ ਉੱਚ ਮਰਤਬੇ ਦੀ ਨਿਸ਼ਾਨੀ ਸੀ। ਪੌਂਚੀ ਇੱਕ ਰਵਾਇਤੀ ਕੰਗਣ ਹੁੰਦਾ ਸੀ ਜੋ ਮਰਦ ਆਪਣੀ ਕਲੀ ਉੱਤੇ ਪਹਿਨਦੇ ਸਨ। ਇਹ ਆਮ ਤੌਰ ਤੇ ਮੋਟਾ ਹੁੰਦਾ ਸੀ ਅਤੇ ਸੋਨੇ, ਚਾਂਦੀ ਜਾਂ ਹੋਰ ਧਾਤਾਂ ਨਾਲ ਬਣਾਇਆ ਜਾਂਦਾ ਸੀ, ਕਈ ਵਾਰ ਸੁੰਦਰ ਨਕਸ਼ੀ ਨਾਲ ਸਜਾਇਆ ਜਾਂਦਾ ਸੀ। ਪੌਂਚੀ ਤਾਕਤ, ਬਹਾਦਰੀ ਅਤੇ ਗਰੂਰ ਦੀ ਨਿਸ਼ਾਨੀ ਮੰਨੀ ਜਾਂਦੀ ਸੀ ਅਤੇ ਇਹ ਯੋਧਿਆਂ ਅਤੇ ਪਹਿਲਵਾਨਾਂ ਵੱਲੋਂ ਵਧੇਰੇ ਪਹਿਨਿਆ ਜਾਂਦਾ ਸੀ। ਗੋਕਰੂ ਇੱਕ ਰਵਾਇਤੀ ਪੈਰੀ ਗਹਿਣਾ ਹੁੰਦਾ ਸੀ ਜੋ ਮਰਦ, ਖਾਸ ਕਰਕੇ ਪਹਿਲਵਾਨ ਅਤੇ ਯੋਧੇ, ਪਹਿਨਦੇ ਸਨ। ਇਹ ਆਮ ਤੌਰ ਤੇ ਮੋਟੀ ਚਾਂਦੀ ਜਾਂ ਲੋਹੇ ਦੀ ਬਣੀ ਹੁੰਦੀ ਸੀ ਅਤੇ ਪੈਰ ਦੀ ਟੇਖੀ ਉੱਤੇ ਪਹਿਨੀ ਜਾਂਦੀ ਸੀ। ਗੋਕਰੂ ਤਾਕਤ, ਲੜਾਈ ਲਈ ਤਿਆਰੀ ਅਤੇ ਧੀਰਜ ਦੀ ਨਿਸ਼ਾਨੀ ਮੰਨੀ ਜਾਂਦੀ ਸੀ।
ਕੰਠ ਇੱਕ ਰਵਾਇਤੀ ਗਹਿਣਾ ਹੁੰਦਾ ਸੀ ਜੋ ਮਰਦ ਗਲੇ ਤੇ ਪਹਿਨਦੇ ਸਨ, ਜੋ ਅਕਸਰ ਮੋਤੀਆਂ, ਸੋਨੇ ਜਾਂ ਕੀਮਤੀ ਪੱਥਰਾਂ ਨਾਲ ਬਣਿਆ ਹੁੰਦਾ ਸੀ। ਇਹ ਗਲੇ ਦੇ ਆਲੇ ਦੁਆਲੇ ਪਹਿਨਿਆ ਜਾਂਦਾ ਸੀ ਅਤੇ ਧਨ, ਸਥਿਤੀ ਅਤੇ ਸੁਚੱਜੀਅਤ ਦੀ ਨਿਸ਼ਾਨੀ ਹੁੰਦੀ ਸੀ। ਕੁਝ ਸੱਭਿਆਚਾਰਾਂ ਵਿੱਚ ਕੰਠ ਆਤਮਿਕ ਜੁੜਾਅ ਅਤੇ ਸੁਰੱਖਿਆ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਸੀ। ਚੰਦਰਮਾ ਇੱਕ ਅੱਧਾ ਚੰਦਰਾ ਰੂਪ ਦਾ ਗਹਿਣਾ ਹੁੰਦਾ ਸੀ ਜੋ ਰਵਾਇਤੀ ਤੌਰ ਤੇ ਮਰਦ ਰਾਜਸੀ ਜਾਂ ਧਾਰਮਿਕ ਸਥਿਤੀਆਂ ਵਿੱਚ ਪਹਿਨਦੇ ਸਨ। ਇਹ ਆਮ ਤੌਰ ਤੇ ਚਾਂਦੀ ਜਾਂ ਸੋਨੇ ਦਾ ਬਣਿਆ ਹੁੰਦਾ ਸੀ ਅਤੇ ਇਸ ਤੇ ਕੀਮਤੀ ਪੱਥਰ ਵੀ ਲਗਾਏ ਜਾਂਦੇ ਸਨ। ਚੰਦਰਮਾ ਚੰਨ ਦੀ ਪ੍ਰਤੀਕ ਹੈ, ਜੋ ਸ਼ਾਂਤੀ, ਸੋਹਣਾਈ ਅਤੇ ਆਤਮਿਕ ਮਹੱਤਵ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਇਹ ਸਨ ਕੁਝ ਮਰਦਾਂ ਦੇ ਗਹਿਣੇ। ਹੁਣ ਅਸੀਂ ਔਰਤਾਂ ਦੇ ਗਹਿਣਿਆਂ ਬਾਰੇ ਪੜ੍ਹਾਂਗੇ। ਸੱਗੀ ਫੁੱਲ ਇੱਕ ਰਵਾਇਤੀ ਫੁੱਲ ਆਕਾਰ ਦਾ ਗਹਿਣਾ ਹੁੰਦਾ ਸੀ ਜੋ ਔਰਤਾਂ ਵੱਲੋਂ ਪ੍ਰਾਚੀਨ ਸਮੇਂ ਵਿੱਚ ਅਕਸਰ ਵਾਲਾਂ ਵਿੱਚ ਜਾਂ ਮੱਥੇ ਤੇ ਪਹਿਨਿਆ ਜਾਂਦਾ ਸੀ। ਇਹ ਆਮ ਤੌਰ ਤੇ ਸੋਨੇ, ਚਾਂਦੀ ਜਾਂ ਹੋਰ ਕੀਮਤੀ ਧਾਤਾਂ ਨਾਲ ਬਣਿਆ ਹੁੰਦਾ ਸੀ ਅਤੇ ਇਸ ਤੇ ਮੋਤੀਆਂ ਜਾਂ ਪੱਥਰ ਲਗਾਏ ਜਾਂਦੇ ਸਨ। ਸੱਗੀ ਫੁੱਲ ਸੋਹਣਾਈ, ਨਾਰੀ ਸੌਂਦਰ ਦੀ ਨਿਸ਼ਾਨੀ ਮੰਨੀ ਜਾਂਦੀ ਸੀ। ਮੌਲੀ ਇੱਕ ਪਵਿੱਤਰ ਰੱਥ ਜਾਂ ਕੰਗਣ ਹੁੰਦਾ ਹੈ ਜੋ ਔਰਤਾਂ ਵੱਲੋਂ ਧਾਰਮਿਕ ਰਸਮਾਂ ਜਾਂ ਖਾਸ ਮੌਕਿਆਂ ਤੇ ਕਲਾਈ ਜਾਂ ਮੱਥੇ ਤੇ ਬੰਨ੍ਹਿਆ ਜਾਂਦਾ ਹੈ। ਇਹ ਆਮ ਤੌਰ ਤੇ ਰੇਸ਼ਮ ਜਾਂ ਕੱਪੜੇ ਦਾ ਬਣਿਆ ਹੁੰਦਾ ਹੈ ਤੇ ਇਹ ਕਿਸੇ ਪਿਆਰੇ ਵਿਅਕਤੀ ਵੱਲੋਂ ਬੰਨ੍ਹਿਆ ਜਾਂਦਾ ਹੈ। ਮੌਲੀ ਅਸ਼ੀਰਵਾਦ, ਸੁਰੱਖਿਆ ਅਤੇ ਆਤਮਿਕ ਜੁੜਾਅ ਦੀ ਨਿਸ਼ਾਨੀ ਹੁੰਦੀ ਹੈ। ਬਰਵਟਾ ਪੰਜਾਬੀ ਪਰੰਪਰਾਗਤ ਮੱਥੇ ਦਾ ਗਹਿਣਾ ਹੈ ਜੋ ਔਰਤਾਂ ਵੱਲੋਂ ਪਹਿਨਿਆ ਜਾਂਦਾ ਸੀ। ਇਹ ਸਜਾਵਟੀ ਚਮਕਦਾਰ ਤਾਰਿਆਂ ਤੋਂ ਬਣਿਆ ਹੁੰਦਾ ਸੀ ਜੋ ਭੌਹਾਂ ਦੇ ਉੱਪਰ ਲਾਏ ਜਾਂਦੇ ਸਨ, ਜੋ ਚਿਹਰੇ ਨੂੰ ਚਮਕ ਅਤੇ ਸੋਹਣਾਪਣ ਦਿੰਦੇ ਸਨ। ਬਰਵਟਾ ਆਮ ਤੌਰ ਤੇ ਤਿਉਹਾਰਾਂ, ਵਿਆਹਾਂ ਅਤੇ ਸੱਭਿਆਚਾਰਕ ਸਮਾਰੋਹਾਂ ਦੌਰਾਨ ਪਹਿਨਿਆ ਜਾਂਦਾ ਸੀ। ਕੰਡੀ ਇੱਕ ਰਵਾਇਤੀ ਗਹਿਣਾ ਹੁੰਦਾ ਸੀ ਜੋ ਔਰਤਾਂ ਵੱਲੋਂ ਗਲੇ ਤੇ ਪਹਿਨਿਆ ਜਾਂਦਾ ਸੀ, ਜੋ ਆਮ ਤੌਰ ਤੇ ਮੋਤੀਆਂ, ਮੋਤੀ ਜਾਂ ਪੱਥਰਾਂ ਨਾਲ ਬਣਿਆ ਹੁੰਦਾ ਸੀ। ਇਹ ਆਮ ਤੌਰ ਤੇ ਇੱਕ ਸਧਾਰਨ ਚੇਨ ਜਾਂ ਕਈ ਤਹਾਂ ਵਾਲੀ ਬਣਾਈ ਜਾਂਦੀ ਸੀ। ਕੰਡੀ ਸੋਹਣਾਈ, ਸਧਾਰਨਤਾ ਅਤੇ ਸੱਭਿਆਚਾਰਕ ਪਰੰਪਰਾਵਾਂ ਦੀ ਨਿਸ਼ਾਨੀ ਹੁੰਦੀ ਸੀ ਅਤੇ ਇਹ ਰੋਜ਼ਾਨਾ ਗਤੀਵਿਧੀਆਂ ਜਾਂ ਤਿਉਹਾਰਾਂ ਦੌਰਾਨ ਪਹਿਨੀ ਜਾਂਦੀ ਸੀ। ਗੁਲੂਬੰਦ ਇੱਕ ਰਵਾਇਤੀ ਗਹਿਣਾ ਹੁੰਦਾ ਸੀ ਜੋ ਔਰਤਾਂ ਵੱਲੋਂ ਗਲੇ ਤੇ ਪਹਿਨਿਆ ਜਾਂਦਾ ਸੀ, ਜੋ ਆਮ ਤੌਰ ਤੇ ਇੱਕ ਚੌਕੇਰ ਆਕਾਰ ਦਾ ਹੁੰਦਾ ਸੀ ਜੋ ਗਲੇ ਦੇ ਆਲੇ ਦੁਆਲੇ ਢੰਗ ਨਾਲ ਫਿੱਟ ਹੁੰਦਾ ਸੀ। ਇਹ ਆਮ ਤੌਰ ਤੇ ਸੋਨੇ, ਚਾਂਦੀ ਜਾਂ ਮਾਤਰਾ ਦੇ ਮਿਲਾਪ ਨਾਲ ਬਣਿਆ ਹੁੰਦਾ ਸੀ ਅਤੇ ਇਸ ਤੇ ਮੋਤੀਆਂ, ਪੱਥਰ ਜਾਂ ਸੁੰਦਰ ਨਕਸ਼ਿਆਂ ਨਾਲ ਸਜਾਇਆ ਜਾਂਦਾ ਸੀ। ਬੇਣ ਇੱਕ ਰਵਾਇਤੀ ਕੰਗਣ ਹੁੰਦਾ ਸੀ ਜੋ ਔਰਤਾਂ ਵੱਲੋਂ ਕਲਾਈ ਤੇ ਪਹਿਨਿਆ ਜਾਂਦਾ ਸੀ, ਜੋ ਆਮ ਤੌਰ ਤੇ ਧਾਤਾਂ, ਕਾਂਚ ਜਾਂ ਮੋਤੀਆਂ ਨਾਲ ਬਣਿਆ ਹੁੰਦਾ ਸੀ। ਇਹ ਕਈ ਚੂੜੀਆਂ ਜਾਂ ਕੰਗਣਾਂ ਦੇ ਸਮੂਹ ਦਾ ਹਿੱਸਾ ਹੁੰਦਾ ਹੈ।
ਨਾਥ ਇੱਕ ਰਵਾਇਤੀ ਨੱਕ ਦੀ ਛੇਦੀ ਹੁੰਦੀ ਹੈ ਜੋ ਔਰਤਾਂ ਵੱਲੋਂ ਪਹਿਨੀ ਜਾਂਦੀ ਸੀ, ਜੋ ਆਮ ਤੌਰ ਤੇ ਵੱਡੀ ਹੁੰਦੀ ਸੀ ਅਤੇ ਇਸ ਤੇ ਸੁੰਦਰ ਨਕਸ਼ੀ ਕੀਤੀ ਜਾਂਦੀ ਸੀ। ਇਹ ਆਮ ਤੌਰ ਤੇ ਸੋਨੇ, ਚਾਂਦੀ ਜਾਂ ਹੋਰ ਧਾਤਾਂ ਨਾਲ ਬਣਾਈ ਜਾਂਦੀ ਸੀ ਅਤੇ ਇਸ ਟਿੱਕਾ ਇੱਕ ਰਵਾਇਤੀ ਸਿਰ ਦਾ ਗਹਿਣਾ ਹੁੰਦਾ ਸੀ ਜੋ ਔਰਤਾਂ ਵੱਲੋਂ ਮੱਥੇ ਤੇ ਪਹਿਨਿਆ ਜਾਂਦਾ ਸੀ। ਇਹ ਆਮ ਤੌਰ ਤੇ ਸੋਨੇ, ਚਾਂਦੀ ਜਾਂ ਹੋਰ ਕੀਮਤੀ ਧਾਤਾਂ ਨਾਲ ਬਣਿਆ ਹੁੰਦਾ ਸੀ ਅਤੇ ਇਸ ਤੇ ਹੱਥ ਬੰਦ ਇੱਕ ਰਵਾਇਤੀ ਗਹਿਣਾ ਹੁੰਦਾ ਸੀ ਜੋ ਕਲਾਈ ਤੇ ਪਹਿਨਿਆ ਜਾਂਦਾ ਸੀ, ਜੋ ਅਕਸਰ ਚੂੜੀਆਂ ਜਾਂ ਕੰਗਣਾਂ ਦੇ ਸਮੂਹ ਦਾ ਹਿੱਸਾ ਹੁੰਦਾ ਸੀ। ਬਾਂਕਾ ਇੱਕ ਰਵਾਇਤੀ ਗਹਿਣਾ ਹੁੰਦਾ ਸੀ ਜੋ ਔਰਤਾਂ ਵੱਲੋਂ ਪਹਿਨਿਆ ਜਾਂਦਾ ਸੀ। ਆਮ ਤੌਰ ਤੇ ਇਹ ਸਨ ਕੁਝ ਰਿਵਾਇਤੀ ਗਹਿਣੇ। ਧੰਨਵਾਦ।